ਅ, punjab sarkar ਤੇ ਮਾਨਯੋਗ ਡੀਜੀਪੀ punjab ਵੱਲੋਂ ਸਖਤ ਹਦਾਇਤਾਂ ਦਿੱਤੀ ਗਈਆਂ ਜਿਹੜੇ ਟਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ। ਇਸੀ ਲੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ। ਇੱਕ ਮਿਸ਼ਨ ਮੋਡ ਦੇ ਅ, ਰੂਪ ਦੇ ਵਿੱਚ ਇਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ। ਇਸੀ ਕੈਂਪੇਨ ਦੇ ਤਹਿਤ ਅੱਜ ਪੈਂਹਠ ਜਿਹੜੇ ਕਿ ਪੈਂਹਠ ਟਰੈਵਲ ਏਜੰਟਸ ਨੇ, ਇਹਨਾਂ ਨੂੰ ਚੈੱਕ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਚਾਲੀ ਜਿਹੜੇ ਸੀਗੇ ਅ, ਉਹ ਅ, ਚੱਲ ਰਹੇ ਸੀਗੇ ਤੇ ਪੱਚੀ ਜਿਹੜੇ ਲਾਇਸੈਂਸ ਸੀ, ਪੱਚੀ ਜਿਹੜੇ ਸੈਂਟਰ ਸੀਗੇ, ਉਹ ਬੰਦ ਸੀਗੇ। ਤੇ ਹੁਣ ਤੱਕ ਅ, ਜ਼ਿਲ੍ਹੇ ਦੇ ਵਿੱਚ ਪੈਂਤੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ ਅ, ਤੇ ਜਿਹੜੇ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ। ਅ, ਸਾਰੀ ਐਸਐਚਓ ਨੂੰ ਸਖਤ ਹਦਾਇਤ ਕੀਤੀ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਤੇ ਮੁਕੱਦਮੇ ਦਾ ਜਿਹੜੀ ਤਫਤੀਸ਼ ਹੈ, ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ। Thank you. Punjab ਸਰਕਾਰ ਤੇ ਮਾਨਯੋਗ ਡੀਜੀਪੀ punjab ਵੱਲੋਂ ਸਖਤ ਹਦਾਇਤਾਂ ਦਿੱਤੀ ਗਈਆਂ ਜਿਹੜੇ ਟਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ। ਇਸੀ ਲੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ। ਇੱਕ ਮਿਸ਼ਨ ਮੋਡ ਦੇ ਅ, ਰੂਪ ਦੇ ਵਿੱਚ ਇਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ। ਇਸੀ ਕੈਂਪੇਨ ਦੇ ਤਹਿਤ ਅੱਜ ਪੈਂਹਠ ਜਿਹੜੇ ਕਿ ਪੈਂਹਠ ਟਰੈਵਲ ਏਜੰਟਸ ਨੇ, ਇਹਨਾਂ ਨੂੰ ਚੈੱਕ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਚਾਲੀ ਜਿਹੜੇ ਸੀਗੇ ਅ, ਉਹ ਅ, ਚੱਲ ਰਹੇ ਸੀਗੇ ਤੇ ਪੱਚੀ ਜਿਹੜੇ ਲਾਇਸੈਂਸ ਸੀ, ਪੱਚੀ ਜਿਹੜੇ ਸੈਂਟਰ ਸੀਗੇ, ਉਹ ਬੰਦ ਸੀਗੇ। ਤੇ ਹੁਣ ਤੱਕ ਅ, ਜ਼ਿਲ੍ਹੇ ਦੇ ਵਿੱਚ ਪੈਂਤੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ ਅ, ਤੇ ਜਿਹੜੇ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ। ਅ, ਸਾਰੀ ਐਸਐਚਓ ਨੂੰ ਸਖਤ ਹਦਾਇਤ ਕੀਤੀ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਤੇ ਮੁਕੱਦਮੇ ਦਾ ਜਿਹੜੀ ਤਫਤੀਸ਼ ਹੈ, ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ। Thank you. Punjab ਸਰਕਾਰ ਤੇ ਮਾਨਯੋਗ ਡੀਜੀਪੀ punjab ਵੱਲੋਂ ਸਖਤ ਹਦਾਇਤਾਂ ਦਿੱਤੀ ਗਈਆਂ ਜਿਹੜੇ ਟਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ। ਇਸੀ ਲੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ। ਇੱਕ ਮਿਸ਼ਨ ਮੋਡ ਦੇ ਅ, ਰੂਪ ਦੇ ਵਿੱਚ ਇਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ। ਇਸੀ ਕੈਂਪੇਨ ਦੇ ਤਹਿਤ ਅੱਜ ਪੈਂਹਠ ਜਿਹੜੇ ਕਿ ਪੈਂਹਠ ਟਰੈਵਲ ਏਜੰਟਸ ਨੇ, ਇਹਨਾਂ ਨੂੰ ਚੈੱਕ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਚਾਲੀ ਜਿਹੜੇ ਸੀਗੇ ਅ, ਉਹ ਅ, ਚੱਲ ਰਹੇ ਸੀਗੇ ਤੇ ਪੱਚੀ ਜਿਹੜੇ ਲਾਇਸੈਂਸ ਸੀ, ਪੱਚੀ ਜਿਹੜੇ ਸੈਂਟਰ ਸੀਗੇ, ਉਹ ਬੰਦ ਸੀਗੇ। ਤੇ ਹੁਣ ਤੱਕ ਅ, ਜ਼ਿਲ੍ਹੇ ਦੇ ਵਿੱਚ ਪੈਂਤੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ ਅ, ਤੇ ਜਿਹੜੇ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ। ਅ, ਸਾਰੀ ਐਸਐਚਓ ਨੂੰ ਸਖਤ ਹਦਾਇਤ ਕੀਤੀ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਤੇ ਮੁਕੱਦਮੇ ਦਾ ਜਿਹੜੀ ਤਫਤੀਸ਼ ਹੈ, ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ। Thank you. Punjab ਸਰਕਾਰ ਤੇ ਮਾਨਯੋਗ ਡੀਜੀਪੀ punjab ਵੱਲੋਂ ਸਖਤ ਹਦਾਇਤਾਂ ਦਿੱਤੀ ਗਈਆਂ ਜਿਹੜੇ ਟਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ। ਇਸੀ ਲੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ। ਇੱਕ ਮਿਸ਼ਨ ਮੋਡ ਦੇ ਅ, ਰੂਪ ਦੇ ਵਿੱਚ ਇਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ। ਇਸੀ ਕੈਂਪੇਨ ਦੇ ਤਹਿਤ ਅੱਜ ਪੈਂਹਠ ਜਿਹੜੇ ਕਿ ਪੈਂਹਠ ਟਰੈਵਲ ਏਜੰਟਸ ਨੇ, ਇਹਨਾਂ ਨੂੰ ਚੈੱਕ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਚਾਲੀ ਜਿਹੜੇ ਸੀਗੇ ਅ, ਉਹ ਅ, ਚੱਲ ਰਹੇ ਸੀਗੇ ਤੇ ਪੱਚੀ ਜਿਹੜੇ ਲਾਇਸੈਂਸ ਸੀ, ਪੱਚੀ ਜਿਹੜੇ ਸੈਂਟਰ ਸੀਗੇ, ਉਹ ਬੰਦ ਸੀਗੇ। ਤੇ ਹੁਣ ਤੱਕ ਅ, ਜ਼ਿਲ੍ਹੇ ਦੇ ਵਿੱਚ ਪੈਂਤੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ ਅ, ਤੇ ਜਿਹੜੇ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ। ਅ, ਸਾਰੀ ਐਸਐਚਓ ਨੂੰ ਸਖਤ ਹਦਾਇਤ ਕੀਤੀ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਤੇ ਮੁਕੱਦਮੇ ਦਾ ਜਿਹੜੀ ਤਫਤੀਸ਼ ਹੈ, ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ। Thank you.